ਮੰਦਭਾਗੀ ਖਬਰ ਹੈ, ਪਿੰਡ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਕਿਸੇ ਸ਼ਰਾਰਤੀ ਅਨਸਰ ਨੇ ਇਸ ਜਗ੍ਹਾ ਤੇ ਸਿੱਟ ਤੇ। ਜਿਹੜੀ ਤੁਸੀਂ ਜਗ੍ਹਾ ਦੀਆਂ ਤਸਵੀਰਾਂ ਦੇਖ ਰਹੇ ਹੋ, ਅ, ਸੰਤ ਬਾਬਾ ਮੁਨੀਦਾਸ ਜੀ, ਇਸ ਜਗ੍ਹਾ ਤੇ ਇਹ ਪੱਤਰੇ ਪਾੜ ਕੇ ਸੁੱਟਤੇ ਤੇ ਕਿਸੇ ਸ਼ਰਾਰਤੀ ਅਨਸਰ ਨੇ ਬੇਅਦਬੀ ਹੋਈ ਆ ਗੁਟਕਾ ਸਾਹਿਬ ਦੇ ਅੰਗਾਂ ਦੀ। ਸਾਡੇ ਨਾਲ ਇੱਥੋਂ ਦੇ ਵੀਰ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਇਹ ਜਿਹੜੀ ਬਾਬੇ ਦੀ ਜਗ੍ਹਾ ਇਹ ਕਿੰਨੀ ਕੁ ਪੁਰਾਣੀ ਜਗ੍ਹਾ ਬਣੀ ਹੋਈ ਜੀ?
ਇਹ ਤਾਂ ਜੀ ਬਹੁਤ ਪੁਰਾਣੀ ਜਗ੍ਹਾ ਹੋਊਗੀ।
ਹੂੰ
ਇਹ ਮਤਲਬ ਕੋਈ ਬਾਹਰ ਦੇ ਕੋਈ ਸਾਧੂ ਸੀਗੇ ਇਹ ਮਤਲਬ, ਤੇ ਹੁਣ ਸਾਨੂੰ ਤਾਂ ਪਤਾ ਨਹੀਂ, ਸਾਡੇ ਤਾਂ ਬਚਪਨ ਤੋਂ ਪਹਿਲਾਂ ਦੀ ਹੈ ਇਹ।
ਹੂੰ ਜੀ।
ਹਾਂਜੀ, ਤੇ ਬਹੁਤ ਕਾਫੀ ਪੁਰਾਣੀ ਹੋਈ ਹੈ ਇਹ।
ਹੂੰ ਹੂੰ
ਤੇ ਇੱਥੇ ਰਾਤ ਜਿਹੜੀ ਘਟਨਾ ਵਾਪਰੀ ਹੈ, ਇਹ ਨਹੀਂ ਪਤਾ ਵੀ ਇਹ ਸਿੱਟੇ ਕਦੋਂ ਹੈ, ਇਸ ਚੀਜ਼ ਬਾਰੇ ਨਹੀਂ ਪਤਾ ਕੋਈ।
ਹੂੰ ਇਹ ਸਭ ਤੋਂ ਪਹਿਲਾਂ ਕਿਹਨੇ ਵੇਖੇ ਭੈਣੇ, ਕੋਈ ਪਤਾ?
ਇਹ ਤਾਂ ਇੱਕ ਬੀਬੀ ਸੀਗੀ, ਇਧਰੋਂ ਕੋਈ ਮੱਥਾ ਟੇਕਣ ਆਉਂਦੀਆਂ ਸਵੇਰੇ ਗੁਰਦੁਆਰੇ, ਉਹ ਵੀ ਇੱਥੋਂ ਜਦੋਂ ਲੰਘਦੀਆਂ ਇੱਥੇ ਇਹਨੂੰ ਵੀ ਮੱਥਾ ਟੇਕਦੀਆਂ।
ਹੂੰ ਹੂੰ
ਉਹ ਜਦੋਂ ਬੀਬੀ ਨੇ ਕਿਤੇ ਦੇਖੇ, ਜਦੋਂ ਇੱਥੇ ਉਹਨੇ ਬੀਬੀ ਨੇ ਫਿਰ ਗੱਲ ਕਰੀ, ਇਹ ਮੁੰਡਾ ਆਪਣਾ ਇੱਧਰ ਕੋਈ ਗੁਆਂਢੀ ਸੀ, ਉਹਨੂੰ ਫੋਨ ਕਰਤਾ।
ਹੂੰ ਹੂੰ
ਫਿਰ ਇਹਨਾਂ ਨੇ ਗੁਰਦੁਆਰੇ ਦਾ ਜਿਹੜਾ ਪ੍ਰਧਾਨ ਸਾਹਿਬ ਸੀਗਾ ਉਹਨੂੰ ਫੋਨ ਕਰਤਾ ਇਹਨਾਂ ਨੇ।
ਹੂੰ ਹੂੰ
ਉਦੋਂ ਬਾਅਦ ਫਿਰ ਆਪਣਾ ਇਹਨਾਂ ਨੂੰ ਮੁਲਾਜ਼ਮਾਂ ਨੂੰ, ਪ੍ਰਸ਼ਾਸਨ ਨੂੰ ਕਰਤਾ।
ਹੂੰ
ਫਿਰ ਸਾਰਾ ਪ੍ਰਸ਼ਾਸਨ ਤੇ ਇੱਥੇ ਪੰਚਾਇਤ ਪਿੰਡ ਦੀ ਸਾਰੇ ਇੱਥੇ ਲੋਕ ਲਗਭਗ ਸਾਰੇ ਆ ਗਏ ਸੀਗੇ।
ਹੂੰ ਇਹ ਜਿਹੜੇ ਪੱਤਰੇ ਸੀ ਗੁਟਕਾ ਸਾਹਿਬ ਦੇ, ਉਹ ਕਿੰਨੇ ਕ ਅੰਗ ਸੀ?
ਹਾਂਜੀ, ਉਹ ਜੀ ਕੋਈ ਗਿਣਤੀ ਤਾਂ ਵੈਸੇ ਹੈ ਨਹੀਂ ਗੀ, ਵੀ ਮਤਲਬ ਲਗਭਗ ਵੀ ਉਹ ਅੱਧਾ ਕੁ ਗੁਟਕਾ ਹੋਊਗਾ ਉਹ ਗੁਟਕਾ ਸਾਹਿਬ, ਤੇ ਉਹ ਇੰਨਾ ਤਾਂ ਹੁਣ ਜਾਣਕਾਰੀ ਹੈ ਨਹੀਂ ਵੀ ਕਿੰਨੇ ਅੰਗ ਸੀਗੇ।
ਹੂੰ ਹੂੰ
ਹਾਂ, ਤੇ ਉਹ ਇੱਥੋਂ ਤੜਕੇ ਅਰਦਾਸ ਕਰਕੇ ਤੇ ਗ੍ਰੰਥੀ ਸਾਹਿਬ ਆ ਕੇ ਤੇ ਫਿਰ ਇਹਨਾਂ ਨੇ ਉਹ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਪ੍ਰਕਾਸ਼ ਕਰਤੇ ਜਾ ਕੇ। ਹਾਂਜੀ।
ਹੂੰ, ਇਹ ਕਿਵੇਂ ਲੱਗਦਾ ਭੈਣੇ, ਜਿਹੜੀਆਂ ਇਹ ਬੇਅਦਬੀਆਂ ਵੇਖੋ ਆਪਣੇ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਇਹ ਸ਼ਰਾਰਤੀ ਅਨਸਰ ਹੋ ਸਕਦਾ ਕੋਈ?
ਹਾਂਜੀ, ਹੋ ਸਕਦਾ, ਸ਼ਰਾਰਤੀ ਅਨਸਰ ਹੀ ਹੋ ਸਕਦਾ।
ਹੂੰ
ਹਾਂਜੀ ਹਾਂ, ਉਸੇ ਨੇ ਇਹ ਘਟਨਾ ਕੀਤੀ, ਕਿਉਂਕਿ ਆਮ ਇਨਸਾਨ ਜਿਹੜੇ ਵਧੀਆ ਸੋਚ ਦੇ ਮਾਲਕ ਉਹ ਤਾਂ ਇਦਾਂ ਕਰ ਹੀ ਨਹੀਂ ਸਕਦੇ, ਕਿਉਂਕਿ ਆਪਾਂ ਇਸ ਚੀਜ਼ ਨੂੰ ਬਹੁਤ ਬੁਰਾ ਮੰਨਦੇ ਹਾਂ, ਹਨਾ।
ਹੂੰ
ਗੁਰੂ ਗ੍ਰੰਥ ਸਾਹਿਬ ਜੀ ਤਾਂ ਸਭ ਤੋਂ ਉੱਪਰ ਹੈ, ਉਸੇ ਨੂੰ ਹੀ ਆਪਾਂ ਮੰਨਦੇ ਹਾਂ।
ਹੂੰ ਹੂੰ
ਤਾਂ ਇਹ ਬਹੁਤ ਮਾੜੀ ਦੁਰਘਟਨਾ ਵਾਪਰੀ ਹੈ ਸਾਡੇ ਪਿੰਡ ਵਿੱਚ।
ਹੂੰ ਜਿਵੇਂ ਗੁਟਕਾ ਸਾਹਿਬ ਦੀ ਬੇਅਦਬੀਆਂ ਹੋ ਜਾਂਦੀਆਂ, ਇਹ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਗਈਆਂ।
ਹਾਂਜੀ।
ਪਹਿਲਾਂ ਅ, ਗੁਰੂ ਗ੍ਰੰਥ ਸਾਹਿਬ ਦੀ ਘਟਨਾ ਘਟੀ, ਇਨਸਾਫ ਤਾਂ ਸਾਨੂੰ ਅਜੇ ਤੱਕ ਉਹਦਾ ਨਹੀਂ ਮਿਲਿਆ।
ਹਾਂਜੀ ਹਾਂ, ਉਹੀ ਤਾਂ ਗੱਲ ਹੈ ਜੀ, ਸਵੇਰ ਦੀ ਇਸ ਦੀ ਜਾਂਚ ਪੜਤਾਲ ਹੋ ਰਹੀ ਹੈ, ਬਟ ਹਜੇ ਤੱਕ ਇਹਦਾ ਕੋਈ ਪਤਾ ਨਹੀਂ ਹੈਗਾ ਵੀ ਕਿਹਨੇ ਕੀਤਾ ਇਹ।
ਜਦੋਂ ਇਹ ਘਟਨਾ ਘਟੀ ਤੁਹਾਡੇ ਬ- ਬਾਰ ਦੇ ਬਿਲਕੁਲ ਸਾਹਮਣੇ, ਗੁਰੂ ਘਰ ਵੀ ਤੁਹਾਡੇ ਬਾਰ ਦੇ ਬਿਲਕੁਲ ਸਾਹਮਣੇ ਆ, ਇਹ ਬਾਬਾ ਮੁਨੀਦਾਸ ਦੀ ਜਗ੍ਹਾ ਵੀ ਤੁਹਾਡੇ ਬਿਲਕੁਲ ਸਾਹਮਣੇ ਆ। ਜਦੋਂ ਇਹੋ ਜਿਹੀ ਘਟਨਾ ਘਟ ਜਾਵੇ, ਉਦੋਂ ਬੰਦੇ ਦੇ ਜਿਹੜੇ ਹਿਰਦਾ ਅੰਦਰੋਂ ਬਲੂੰਦਰਿਆ ਜਾਂਦਾ ਕਿ ਸਾਡੇ ਘਰ ਦੇ ਅੱਗੇ ਇਹ ਘਟਨਾ ਘਟੀ, ਸਾਡੇ ਗੁਰੂ ਦੇ ਜਿਹੜੇ ਅੰਗ ਪਾੜੇ ਗਏ, ਬੜਾ ਮਨ ਦੁਖੀ ਹੁੰਦਾ ਅੰਦਰੋਂ।
ਬਹੁਤ ਹੁੰਦਾ ਜੀ, ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਇਸ ਬਾਬਾ ਜੀ ਨੂੰ ਵੀ ਬਹੁਤ ਜ਼ਿਆਦਾ ਲੋਕ ਇੱਥੇ ਮੰਨਤਾ ਹੈਗੀ ਹੈ ਤੇ ਮੰਨਦੇ ਨੇ, ਬਹੁਤ ਆਉਂਦੇ ਨੇ ਮੱਥਾ ਟੇਕਣ, ਤੇ ਕਿਸੇ ਨੇ ਬਹੁਤ ਜ਼ਿਆਦਾ ਗਲਤ ਕੀਤਾ ਜੀ ਇੱਥੇ ਸੁੱਟ ਕੇ, ਹਨਾ, ਜੋ ਅੰਗ ਪਾੜ ਕੇ ਬਹੁਤ ਜ਼ਿਆਦਾ ਮਾੜੀ ਦੁਰਘਟਨਾ ਵਾਪਰੀ ਹੈ।
ਹੂੰ
ਸਵੇਰ ਦਾ ਸਾਡਾ ਮਨ ਬਹੁਤ ਜ਼ਿਆਦਾ ਦੁਖੀ ਹੋਇਆ ਪਿਆ ਇਸ ਚੀਜ਼ ਨੂੰ ਦੇਖ ਕੇ।
ਜੇਕਰ ਕਿਸੇ ਦੇ ਘਰ ਗੁਟਕਾ ਸਾਹਿਬ ਵੀ ਹੋਵੇ, ਅ, ਜੇ ਕੋਈ ਉਸ ਨੂੰ ਨਹੀਂ ਪੜ੍ਹਨਾ ਚਾਹੁੰਦਾ ਤਾਂ ਉਹ ਗੁਰੂ ਘਰ ਜਾ ਕੇ ਉਸ ਨੂੰ ਅ, ਅ, ਭੇਟ ਕਰ ਸਕਦਾ ਨਾ, ਵੀ ਜਾਂ ਉਹਨੂੰ ਆਪਾਂ ਜਲ ਪ੍ਰਵਾਹ ਕਰ ਦਿੰਦੇ ਆ ਜਾਂ ਅਗਨੀ ਭੇਟ ਕਰ ਦਿੰਦੇ ਆ। ਜੇਕਰ ਪਹਿਲਾਂ ਤਾਂ ਇਹ ਗੁਟਕਾ ਕਿੱਥੋਂ ਆਇਆ ਤੇ ਕਿੱਥੋਂ ਲਿਆਂਦਾ ਕਿਸੇ ਬੰਦੇ ਨੇ, ਹਨਾ, ਸ਼ਰਾਰਤੀ ਲੱਗ ਸਕਦੀ ਆਪਾਂ ਨੂੰ ਤਾਂ।
ਬਿਲਕੁਲ ਹਾਂਜੀ, ਬਹੁਤ ਵੱਡੀ ਸ਼ਰਾਰਤ ਹੈ ਕਿਸੇ ਦੀ।
ਹੂੰ
ਹਾਂਜੀ ਹਾਂ।
ਤੇ ਉਹਨੂੰ ਬਖਸ਼ਿਆ ਵੀ ਨਹੀਂ ਜਾਣਾ ਜੀ, ਜਿਸ ਤਰ੍ਹਾਂ ਉਹਨੇ ਸ਼ਰਾਰਤ ਕੀਤੀ ਆ।
ਜਦੋਂ ਇਹ ਘਟਨਾ ਘਟੀ ਤੇ ਪੁਲਿਸ ਪ੍ਰਸ਼ਾਸਨ ਕਿੰਨੇ ਕੁ ਚਿਰ ਬਾਅਦ ਪਹੁੰਚ ਗਿਆ ਸੀ ਇਹ?
ਪੁਲਿਸ ਪ੍ਰਸ਼ਾਸਨ ਜੀ ਉਦੋਂ ਹੀ ਆ ਗਿਆ ਹੈਗਾ।
ਹੂੰ
ਚੱਲ ਚੁੱਪ ਕਰ ਤੂੰ। ਵੀ ਜਦੋਂ ਮਤਲਬ ਵੀ ਇਹ ਤੜਕੇ ਸਵੇਰ ਹੋਈ ਤੇ ਲੋਕ ਉੱਠੇ, ਉਦੋਂ ਜਦੋਂ ਮਤਲਬ ਦੇਖਿਆ ਇਹ, ਉਦੋਂ ਹੀ ਪ੍ਰਸ਼ਾਸਨ ਨੂੰ ਫੋਨ ਕਰਿਆ ਜਦੋਂ, ਉਦੋਂ ਹੀ ਨਾਲ ਦੀ ਨਾਲ ਹੀ ਪ੍ਰਸ਼ਾਸਨ ਆ ਗਿਆ ਸੀਗਾ ਜੀ, ਨਾਲ ਦੀ ਨਾਲ ਹੀ ਲਗਭਗ ਸਾਰੇ ਬੰਦੇ, ਡੀਐਸਪੀ ਸਾਹਿਬ ਵੀ ਆਏ ਆ, ਸਾਰੇ ਮੁਲਾਜ਼ਮ ਜਿੰਨੇ ਆਏ ਆ ਸਾਰੇ ਆ ਗਏ ਸੀਗੇ।
ਹੂੰ ਹੂੰ ਹੂੰ
ਹਾਂਜੀ, ਪੰਚਾਇਤ ਆ ਗਈ ਸੀਗੀ ਤੇ ਹੋਰ ਆਪਣੇ ਕਮੇਟੀ ਆ ਗਈ ਸੀ ਗੁਰੂ ਘਰ ਦੀ।
ਹੂੰ ਹੂੰ ਨਗਰ ਜਦੋਂ ਇੱਥੇ ਇਕੱਠਾ ਹੋ ਗਿਆ, ਮਾਤਾ ਨੇ ਜਾ ਕੇ ਗੁਰੂ ਘਰ ਦੱਸਿਆ ਜਾ ਕੇ ਵੀ?
ਹਾਂਜੀ। ਨਹੀਂ ਨਹੀਂ, ਉਹ ਗੁਆਂਢੀ ਬੰਦੇ ਨੂੰ ਦੱਸਿਆ ਜੀ ਉੱਥੇ।
ਮਾਤਾ ਨੇ?
ਹਾਂ, ਮਾਤਾ ਜਿਵੇਂ ਆਪਣਾ ਗੁਆਂਢ ਹੋਵੇ ਨਾਲ ਉਹ ਮੁੰਡਾ ਸੀ ਅੰਮ੍ਰਿਤਧਾਰੀ, ਉਹਨੂੰ ਜਾ ਕੇ ਦੱਸਤਾ ਉਹਨੇ।
ਹੂੰ
ਉਹ ਬੰਦੇ ਨੇ ਫਿਰ ਪ੍ਰਧਾਨ ਨੂੰ ਫੋਨ ਕਰਤਾ।
ਹੂੰ
ਪ੍ਰਧਾਨ ਨੂੰ ਜਦੋਂ ਫੋਨ ਕਰਿਆ ਫਿਰ ਉਹਨੇ ਆਪਣਾ ਇੱਥੇ ਆ ਗਏ ਬੰਦੇ ਤੇ ਇੱਥੇ ਆਉਣ ਸਾਰ ਫਿਰ ਇਹ ਪ੍ਰਸ਼ਾਸਨ ਨੂੰ ਫੋਨ ਕਰਤਾ, ਉਦੋਂ ਹੀ ਇਹ ਆ ਗਏ ਪ੍ਰਸ਼ਾਸਨ ਸਾਰਾ।
ਹੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਜਿਹੜੇ ਇਹ ਗੁਟਕਾ ਸਾਹਿਬ ਦੇ ਪੱਤਰੇ ਲੈ ਕੇ ਗਏ ਆ, ਅਰਦਾਸ ਕਰਕੇ ਲੈ ਗਏ?
ਹਾਂਜੀ ਹਾਂਜੀ, ਅਰਦਾਸ ਕਰਕੇ ਨਾਲ ਮੁਲਾਜ਼ਮ ਗਏ, ਗੁਰੂ ਘਰੇ ਇੱਥੇ ਸੀਗੇ ਮੌਕੇ ਤੇ ਸਾਰਾ ਕੁਝ ਦੇਖ ਕੇ ਫਿਰ ਨਾਲ ਇੱਥੇ ਫਿਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਇੱਥੇ ਅਰਦਾਸ ਕਰਕੇ ਫਿਰ ਉੱਥੇ ਪ੍ਰਕਾਸ਼ ਆਪਣਾ ਗੁਰੂ ਘਰ ਲਗਏ ਆ।
ਹੂੰ ਇਹ ਘਟਨਾ ਨੂੰ ਕਿਵੇਂ ਦੇਖੋ ਜਿਹੜੀਆਂ ਵੱਧਦੀਆਂ ਜਾ ਰਹੀਆਂ, ਇਨਸਾਫ ਤਾਂ ਸਾਨੂੰ ਪਹਿਲਾਂ ਵਾਲਾ ਵੀ ਨਹੀਂ ਮਿਲਿਆ।
ਇਹ ਵੇਖੋ ਜੀ, ਹੁਣ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਵੀ ਇਹਦੇ ਮਗਰ ਹੁਣ ਕੀ ਹੈਗਾ ਜਾਂ ਕੀ ਨਹੀਂ ਹੈਗਾ, ਇਹ ਤਾਂ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ ਗੇ ਜਦੋਂ ਆਪਾਂ ਨੂੰ ਕੋਈ ਕਲੀਅਰ ਹੀ ਨਹੀਂ ਗੱਲ ਵੀ ਕੀ ਹੈਗਾ ਕੀ ਨਹੀਂ।
ਹੂੰ
ਇਹ ਵੀ ਕੋਈ ਮੈਂਟਲ ਡਿਪਰੈਸ਼ਨ ਵੀ ਹੋ ਸਕਦਾ ਕੋਈ ਬੰਦਾ।
ਹੂੰ ਹੂੰ ਨਹੀਂ, ਆਮ ਤੌਰ ਤੇ ਕਹਿ ਦਿੰਦੇ ਜੀ ਬੰਦਾ ਮੈਂਟਲ ਸੀ, ਉਹਨੇ ਆਹ ਕੁਛ ਪਾੜਤਾ, ਉਹਨੇ ਆਪਦਾ ਕੋਈ ਘਰ ਦਾ ਨੁਕਸਾਨ ਨਹੀਂ ਕਰ ਲੈਂਦਾ, ਉਹ ਕੋਈ ਆਪਦਾ ਅੰਗ ਨਹੀਂ ਵੱਢ ਲੈਂਦਾ।
ਹਾਂ, ਹੂੰ
ਜੇ ਆਪਾਂ ਕਹਦੀਏ ਮੈਂਟਲ ਆ, ਉਹ ਆਪਦਾ ਅੰਗ ਨਹੀਂ ਵੱਢ ਲੈਂਦਾ, ਉਹ ਕੋਠੇ ਤੋਂ ਖੜ ਕੇ ਛਾਲ ਨਹੀਂ ਮਾਰ ਦਿੰਦਾ।
ਹੋ ਸਕਦਾ ਵੀ ਕਿਸੇ ਨੇ ਕੋਈ ਉਹ ਕੋਈ ਕੋਈ ਲਾਲਚ ਦਿੱਤਾ ਹੋਵੇ, ਕਈ ਵਾਰੀ ਐਂ ਵੀ ਹੋ ਜਾਂਦਾ ਵੀ ਕੋਈ ਬੰਦਾ ਲਾਲਚ ਦੇ ਦਿੰਦਾ ਕਈ ਵਾਰੀ, ਜਾਂ ਕੋਈ ਬੰਦੇ ਨੂੰ ਐਂ ਹੁੰਦਾ ਵੀ ਆਪਾਂ ਕੋਈ ਲੜਾਈ ਪਾ।
ਹੂੰ
ਹੁਣ ਕੋਈ ਜ਼ਰੂਰੀ ਤਾਂ ਨਹੀਂ ਵੀ ਇੱਥੇ ਕੋਈ ਬੰਦਾ ਵੀ ਕੋਈ ਸ਼ਰਾਰਤ ਕਰ ਸਕਦਾ, ਵੀ ਲੜੀ ਪਿੰਡ ਜਾਊਗਾ ਸ਼ਰਾਰਤ ਭਾਵੇਂ ਪਾਸੇ ਦਾ ਬੰਦਾ ਹੀ ਕਰ ਜੇ ਜੀ ਆ ਕੇ।
ਹੂੰ ਬਾਹਰ ਦਾ ਅੱਗੇ ਵੀ ਹੋਈ ਹੈ, ਇਹੀ ਹੋ ਗਿਆ।
ਹਾਂ, ਵੀ ਲੜੀ ਇਹ ਜਾਣਗੇ ਆਸਮੇ ਲੋਕ ਤੇ ਬੰਦਾ ਕੋਈ ਪਾਸੇ ਦਾ ਆ ਕੇ ਵੀ ਸ਼ਰਾਰਤ ਕਰ ਸਕਦਾ ਹੈਗਾ, ਕੋਈ ਜ਼ਰੂਰੀ ਤਾਂ ਨਹੀਂ ਹੁੰਦਾ ਜੀ ਇਹ।
ਹੂੰ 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 ਹੂੰ
ਹਾਂ, ਪਰ ਇਹ ਪਰ ਕੋਈ ਇਨਸਾਨੀਅਤ ਵਾਲਾ ਕੰਮ ਤਾਂ ਹੈ ਨਹੀਂ ਆ ਜੀ।
ਹੂੰ
ਜਿਹੜੇ ਲੋਕਾਂ 'ਚ ਇਨਸਾਨੀਅਤ ਆ ਨਾ, ਉਹ ਬੰਦੇ ਨਹੀਂ ਇਹ ਕੰਮ ਕਰਦੇ, ਇਹ ਤਾਂ ਮੰਨਣਾ ਪਊਗਾ ਨਾ ਤੁਹਾਨੂੰ।
ਹੂੰ ਮੰਨਣਾ ਪਊਗਾ ਜੀ ਬਿਲਕੁਲ।
ਹਾਂ, ਇਨਸਾਨੀਅਤ ਵਾਲਾ ਬੰਦਾ ਨਹੀਂ ਇਹ ਕੰਮ ਕਰਦਾ ਜਿਹਦੇ 'ਚ ਕੋਈ ਇਨਸਾਨੀਅਤ ਹੈ, ਭਾਵੇਂ ਕੁਛ ਵੀ ਹੈ ਬੰਦਾ ਉਹ।
ਹੂੰ
ਅਸੀਂ ਤਾਂ ਮਤਲਬ ਇੱਥੋਂ ਤੱਕ ਹੈਗਾ ਵੀ ਉਹ ਬੰਦਾ ਕੋਈ ਕੀ ਪਤਾ ਵੀ ਕੀ ਹੈਗਾ ਉਹਦੇ ਬੰਦੇ ਦੇ ਅੰਦਰ ਵੀ ਜਿਹਨੇ ਇਹ ਕੰਮ ਕਰਿਆ।
ਤੇ ਕੀ ਪਤਾ ਕਿਹੜੀ ਭਾਵਨਾ ਨੂੰ ਲੈ ਕੇ ਉਹ ਆਇਆ ਹਨਾ, ਵੀ ਕਿਹੜੇ ਬੰਦੇ ਨੇ ਉਹਨੂੰ ਮੁੱਲ ਖਰੀਦਿਆ ਜਾਂ ਕਿਸ ਤਰ੍ਹਾਂ ਹੋ।
ਹਾਂ, ਵੀ ਕਿਹੜੀ ਭਾਵਨਾ ਨੂੰ, ਹਾਂ ਕੁਛ ਵੀ ਕਰ ਸਕਦੇ ਹਾਂ। ਹੁਣ ਆਪਾਂ ਇਸ ਬਾਰੇ ਤਾਂ ਕੁਛ ਕਹਿ ਨਹੀਂ ਸਕਦੇ ਵੀ ਹੁਣ ਕੀ ਹੈਗਾ ਕੀ ਨਹੀਂ, ਹੁਣ ਜਦੋਂ ਆਪਾਂ ਨੂੰ ਕੋਈ ਕਲੀਅਰ ਨਹੀਂ ਗੱਲ।
ਹੂੰ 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 ਹੂੰ
ਹਾਂ, ਇਹਦੇ ਬਾਰੇ ਹੁਣ ਆਪਾਂ ਕੀ ਕਹਿ ਸਕਦੇ ਹਾਂ।
ਚੱਲ ਰਹੀ ਹੈ ਹੁਣ, ਉਹਦੇ ਤੋਂ ਹੀ ਪਤਾ ਲੱਗੇਗਾ ਫਿਰ ਕੀ ਬਣਦਾ ਹਨਾ।
ਪੁਲਿਸ ਪ੍ਰਸ਼ਾਸਨ ਬੈਠਾ ਹੁਣ ਇਸ ਵਕਤ ਉੱਥੇ?
ਹਾਂਜੀ ਹਾਂਜੀ ਹਾਂ ਹਾਂ
ਕੈਮਰੇ ਖੋਲੀ ਜਾਂਦੇ ਸਾਰੇ ਫਿਰਦੇ ਇੱਥੇ ਆ ਬੈਠੇ, ਆਪਣੇ ਘਰ ਵੀ ਬੈਠੇ ਇੱਥੇ।
ਅੱਛਾ।
ਹਾਂ, ਸਵੇਰ ਦੇ ਹੀ ਲੱਗੇ ਹੋਏ ਨੇ ਇਨਵੈਸਟੀਗੇਸ਼ਨ ਕਰਨ।
ਹੂੰ ਤੜਕੇ ਸਵੇਰ ਦੇ ਆਏ ਹੋਏ ਆ ਜੀ।
ਹਾਂਜੀ ਹਾਂ।
ਤੇ ਧੰਨਵਾਦ। ਤੜਕੇ ਸਵੇਰ ਜਦੋਂ ਪਤਾ ਲੱਗਦਾ ਇੱਥੇ ਇੱਕ ਮਾਤਾ ਆਉਂਦੀ ਹੈ। ਕਹਿੰਦੇ ਵੀ ਇਸ ਬਾਬਾ ਸੰਤ ਬਾਬਾ ਮੁਨੀਦਾਸ ਜੀ ਦੀ ਵੀ ਬਹੁਤ ਪਿੰਡ ਪ੍ਰਤੀ ਸ਼ਰਧਾ ਹੈ। ਤੜਕੇ ਇੱਕ ਮਾਤਾ ਇੱਥੇ ਮੱਥਾ ਟੇਕਣ ਆਉਂਦੀ ਹੈ ਤੇ ਇੱਥੇ ਗੁਟਕਾ ਸਾਹਿਬ ਦੇ ਜਿਹੜੇ ਪੱਤਰੇ ਅੰਗ ਪਾੜ ਕੇ ਸੁੱਟੇ ਪਏ ਸੀ। ਮਾਤਾ ਨੇ ਜਾ ਕੇ ਦੱਸਿਆ, ਪਰ ਇੱਥੇ ਇੱਕ ਗੁਆਂਢੀ ਬਜ਼ੁਰਗ ਸੀ, ਉਸ ਵੀਰ ਨੂੰ ਦੱਸਿਆ ਤੇ ਉਸਨੇ ਜਾ ਕੇ ਪ੍ਰਧਾਨ ਨਾਲ ਗੱਲਬਾਤ ਕਰੀ ਕਿ ਜਿਹੜੇ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਪਿੰਡ ਕਰੀਰ ਵਾਲੀ ਦੇ ਵਿੱਚ ਸੁੱਟੇ ਪਏ ਆ। ਉੱਥੋਂ ਪ੍ਰਧਾਨ ਜੀ ਆਉਂਦੇ, ਨਾਲ ਸਿੱਖ ਸੰਗਤਾਂ ਆਉਂਦੀਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਫੋਨ ਕਰ ਦਿੱਤਾ ਜਾਂਦਾ। ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਇੱਥੋਂ ਜਿਹੜੇ ਇਹ ਗੁਟਕਾ ਸਾਹਿਬ ਦੇ ਪੱਤਰੇ ਸੀ, ਅੰਗ ਸੀ, ਅਰਦਾਸ ਬੇਨਤੀ ਕਰਕੇ ਸਤਿਕਾਰ ਸਹਿਤ ਉਹਨਾਂ ਨੂੰ ਜਾਣੀ ਕਿ ਗੁਰਦੁਆਰਾ ਸਾਹਿਬ ਲਿਜਾਇਆ ਗਿਆ। ਹੁਣ ਪੁਲਿਸ ਪ੍ਰਸ਼ਾਸਨ ਇਸ ਪਿੰਡ ਦੇ ਵਿੱਚ ਪੂਰਾ ਪ- ਪਹੁੰਚਿਆ ਹੋਇਆ। ਪੁਲਿਸ ਪ੍ਰਸ਼ਾਸਨ ਜਿੰਨੇ ਇੱਥੇ ਪਿੰਡ ਦੇ ਕੈਮਰੇ ਆ, ਪਿੰਡ ਦੇ ਕਿਸੇ ਮੋੜ ਤੇ, ਕਿਸੇ ਘਰ ਦੇ ਮੁਹੱਲੇ ਦੇ ਕਿਤੇ ਵੀ ਲੱਗੇ ਆ, ਉਹ ਕੈਮਰਿਆਂ ਨੂੰ ਖੁਲਾ ਕੇ ਦੇਖ ਰਿਹਾ ਕਿ ਜਿਹੜਾ ਇਹ ਸ਼ਰਾਰਤੀ ਅਨਸਰ ਅ, ਕੌਣ ਸੀ, ਕਿੱਥੋਂ ਆਇਆ ਸੀ, ਕਿਸ ਨੇ ਇਹ ਸ਼ਰਾਰਤ ਕੀਤੀ ਆ। ਸਿੱਖ ਧਰਮ ਦੀਆਂ ਜਾਣੀ ਕਿ ਇਸ ਵਕਤ ਇਹਦੀਆਂ ਆਪਾਂ ਆਂਦਰਾਂ ਬਲੂੰਦਰੀਆਂ ਜਾਂਦੀਆਂ ਕਿ ਜਦੋਂ ਇਹੋ ਜਿਹੀ ਘਟਨਾ ਘਟਦੀ ਹੈ ਕਿਸੇ ਵੀ ਧਰਮ ਦੇ, ਜਦੋਂ ਧਰਮ ਦੇ ਨਾਲ ਇਹੋ ਜਿਹਾ ਖਿਲਵਾੜ ਹੁੰਦਾ ਹੈ ਤੇ ਉਸ ਧਰਮ ਨੂੰ ਪਤਾ ਜਾਂਦਾ ਕਿ ਕਿ ਕਿੰਨਾ ਕੁ ਦੁੱਖ ਹੁੰਦਾ। ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉੱਥੋਂ ਬੀੜ ਚੱਕ ਕੇ ਪਿੰਡ ਤੋਂ ਬਰਗਾੜੀ ਦੇ ਵਿੱਚ ਲਿਆਂਦੀ ਗਈ, ਉਹ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉਸ ਤੋਂ ਬਾਅਦ ਇਹੋ ਜਿਹੀਆਂ ਘਟਨਾ, ਗੁਟਕਾ ਸਾਹਿਬ ਨੂੰ ਪਾੜ ਕੇ ਸੁੱਟ ਦੇਣਾ, ਅਨੇਕ ਹੀ ਪੰਜਾਬ ਦੇ ਵਿੱਚ ਹੁੰਦੀਆਂ ਜਾ ਰਹੀਆਂ।